ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਰਸਤੇ ਵਿੱਚ ਜਾ ਰਹੇ ਸਨ ਤਾਂ ਉਹਨਾਂ ਨੂੰ ਰਸਤੇ ਵਿੱਚ ਚਾਰ ਠੱਗ ਮਿਲ ਗਏ। ਤਾਂ ਉਹਨਾਂ ਆਖਿਆ, ਅਸੀਂ ਲੁਟੇਰੇ ਹਾਂ, ਤੁਹਾਨੂੰ ਲੁੱਟਣਾ ਹੈ, ਪਰ ਸਾਡਾ ਇੱਕ ਅਸੂਲ ਹੈ, ਲੁੱਟਣ ਤੋਂ ਪਹਿਲਾਂ ਅਸੀਂ ਜਾਨ ਤੋਂ ਖਤਮ ਕਰਦੇ ਹਾਂ। ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਨੂੰ ਉਹਨਾਂ ਦੀ ਅੱਖ ਪਹਿਚਾਣ ਨਾ ਸਕੀ। ਸਤਿਗੁਰੂ ਕਹਿਣ ਲੱਗੇ, ਸਾਨੂੰ ਮਨਜ਼ੂਰ ਹੈ, ਪਰ ਸਾਡੀ ਇੱਕ ਗੱਲ ਮੰਨ ਲਵੋ, ਕਿਉਂਕਿ ਸਾਨੂੰ ਮੌਤ ਦਾ ਡਰ ਨਹੀਂ, ਬੇਸ਼ੱਕ ਮਾਰ ਦੇਵੋ, ਪਰ ਜੇ ਸਾਡੀਆਂ ਮ੍ਰਿਤਕ ਦੇਹਾਂ ਇੱਥੇ ਪਈਆਂ ਰਹੀਆਂ ਤਾਂ ਇੱਥੋਂ ਦੇ ਰਾਜੇ ਨੂੰ ਸੂਹ ਮਿਲ ਗਈ ਤਾਂ ਉਹਨਾਂ ਨੇ ਕੋਈ ਨਾ ਕੋਈ ਸਬੂਤ ਲੱਭ ਕੇ ਤੁਹਾਨੂੰ ਫੜ ਲੈਣਾ ਹੈ ਤੇ ਤੁਹਾਨੂੰ ਵੀ ਸਜ਼ਾਏ ਮੌਤ ਹੋ ਸਕਦੀ ਹੈ ਕਿ ਤੁਸੀਂ ਕਤਲ ਕੀਤਾ ਹੈ। ਇਸ ਲਈ ਪਹਿਲਾਂ ਅੱਗ ਦਾ ਇੰਤਜ਼ਾਮ ਕਰ ਲਵੋ ਤੇ ਸਾਨੂੰ ਮਾਰਨ ਤੋਂ ਬਾਅਦ ਸਾਡੇ ਸਰੀਰਾਂ ਦਾ ਸੰਸਕਾਰ ਕਰ ਦੇਣਾ। ਠੱਗਾਂ ਨੇ ਪੁੱਛਿਆ, ਅਸੀਂ ਜੰਗਲ ਵਿੱਚੋਂ ਅੱਗ ਕਿੱਥੋਂ ਲੱਭੀਏ? ਤਾਂ ਸਤਿਗੁਰੂ ਜੀ ਨੇ ਆਪਣੀ ਉਂਗਲ ਦਾ ਇਸ਼ਾਰਾ ਕਰਕੇ ਕਹਿਣ ਲੱਗੇ, ਉਹ ਸਾਹਮਣੇ ਇੱਕ ਚਿਖਾ ਜਲ ਰਹੀ ਹੈ, ਉੱਥੋਂ ਥੋੜ੍ਹੀ ਜਿਹੀ ਅਗਨੀ ਲੈ ਲਵੋ। ਦੋ ਠੱਗ ਉੱਥੇ ਖੜ੍ਹੇ ਰਹੇ ਤੇ ਦੋ ਠੱਗ ਅਗਨੀ ਲੈਣ ਲਈ ਚਲੇ ਗਏ। ਉੱਥੇ ਜਾ ਕੇ ਕੀ ਦੇਖਿਆ ਕਿ ਇੱਕ ਜੀਵ ਆਤਮਾ ਨੂੰ ਜਮ ਬੁਰੀ ਤਰ੍ਹਾਂ ਮਾਰ ਰਹੇ ਸਨ। ਦੇਖਦਿਆਂ ਹੀ ਦੇਖਦਿਆਂ ਦੇਵਤੇ ਆ ਗਏ ਪਾਲਕੀ ਲੈ ਕੇ ਅਤੇ ਜਮ ਨੂੰ ਕਹਿਣ ਲੱਗੇ, ਇਸ ਜੀਵ ਆਤਮਾ ਨੂੰ ਮਾਰਨਾ ਛੱਡ ਦਿਓ, ਇਸ ਨੂੰ ਪਾਲਕੀ ਵਿੱਚ ਬਿਠਾ ਕੇ ਸਤਿਕਾਰ ਨਾਲ ਦਰਗਾਹ ਵਿੱਚ ਲੈ ਕੇ ਜਾਣਾ ਹੈ। ਜਮ ਕਹਿਣ ਲੱਗੇ, ਇਸ ਜੀਵ ਆਤਮਾ ਨੇ ਕੋਈ ਭਲਾ ਕਰਮ ਨਹੀਂ ਕੀਤਾ, ਧਰਮਰਾਜ ਦਾ ਹੁਕਮ ਹੈ ਇਸ ਨੂੰ ਇਸੇ ਤਰ੍ਹਾਂ ਮਾਰ-ਮਾਰ ਕੇ, ਸਜ਼ਾਵਾਂ ਦੇ ਕੇ, ਪਟਕ-ਪਟਕ ਕੇ ਲਿਜਾਣਾ ਹੈ। ਤੁਸੀਂ ਆ ਗਏ ਹੋ ਪਾਲਕੀ ਲੈ ਕੇ, ਜ਼ਰੂਰ ਤੁਹਾਨੂੰ ਕੋਈ ਭੁਲੇਖਾ ਲੱਗਾ ਹੈ। ਇੱਕ ਗੱਲ ਯਾਦ ਰੱਖਿਓ, ਮਾੜੇ ਕਰਮ ਕਰਨ ਵਾਲਿਆਂ ਨੂੰ ਜਮ ਲੈਣ ਆਉਂਦੇ ਹਨ ਤੇ ਚੰਗੇ ਕਰਮ ਕਰਨ ਵਾਲਿਆਂ ਨੂੰ ਦੇਵਤੇ, ਪਰ ਤੁਸੀਂ ਇਹਨਾਂ ਦੋਵਾਂ ਤੋਂ ਉੱਤੇ ਉੱਠਣਾ ਹੈ। ਜਿਵੇਂ ਕਿਲ੍ਹਾ ਭੰਗੀਆਂ ਵਾਲੇ ਮਾਤਾ ਜੀ ਬਚਨ ਕਰਦੇ ਸਨ, ਕਲਗੀਆਂ ਵਾਲੇ ਮੈਨੂੰ ਦਰਸ਼ਨ ਨਾ ਦੇਵੀਂ, ਕਿਉਂਕਿ ਮੇਰੀ ਐਨੀ ਅਵਸਥਾ ਨਹੀਂ ਕਿ ਮੈਂ ਤੇਰੇ ਪ੍ਰਤੱਖ ਦਰਸ਼ਨ ਝੱਲ ਸਕਾਂ, ਪਰ ਮੇਰੇ ਇੱਕ ਕਿਰਪਾ ਕਰੀਂ। ਬੇਨਤੀ ਹੈ ਕਿ ਅਖੀਰਲੇ ਵੇਲੇ ਨਾ ਜਮ ਲੈਣ ਨਾ ਦੇਵਤੇ, ਤੂੰ ਆਪ ਲੈਣ ਆਵੀਂ। ਸਾਡਾ ਪਿਆਰ ਵੀ ਗੁਰੂ ਨਾਲ ਐਸਾ ਹੋਵੇ।
ਹੁਣ ਧਿਆਨ ਦਿਓ ਜੋ ਕਿ ਸਾਡਾ ਪਿਤਾ ਕਿੰਨਾ ਵੱਡਾ ਹੈ, ਕਿੰਨਾ ਸਮਰੱਥ ਹੈ, ਉਸ ਦੀ ਬਖਸ਼ਿਸ਼ ਕਿੰਨੀ ਵੱਡੀ ਹੈ। ਦੇਵਤੇ ਕਹਿਣ ਲੱਗੇ, ਤੁਸੀਂ ਠੀਕ ਕਹਿੰਦੇ ਹੋ, ਇਸ ਜੀਵ ਆਤਮਾ ਨੇ ਕੋਈ ਭਲਾ ਕਰਮ ਨਹੀਂ ਕੀਤਾ, ਪਰ ਨਿਰੰਕਾਰ ਦਾ ਰੂਪ ਗੁਰੂ ਨਾਨਕ ਜੋ ਧਰਤੀ ਤੇ ਆਏ ਹਨ, ਉਹਨਾਂ ਦੀ ਮੌਜ ਉਹਨਾਂ ਦੀ ਕਿਸੇ ਮੌਜ ਵਿੱਚ ਅਚਨਚੇਤ ਵਿੱਚ ਉਂਗਲ ਇਸ ਦੀ ਚਿਖਾ ਵੱਲ ਹੋ ਗਈ, ਜਿਸ ਦਾ ਸਦਕਾ ਇਸ ਦੇ ਸਾਰੇ ਪਾਪ ਸੜ ਗਏ ਹਨ। ਜਦੋਂ ਠੱਗਾਂ ਨੇ ਇਹ ਵੇਖਿਆ ਤਾਂ ਉਹਨਾਂ ਤਾਂ ਉਹ ਗੁਰੂ ਦੇ ਚਰਨਾਂ ਵਿੱਚ ਜਾ ਕੇ ਢਹਿ ਪਏ ਤੇ ਉਹਨਾਂ ਕੋਲੋਂ ਮਾਫ਼ੀਆਂ ਮੰਗਣ ਲੱਗੇ। ਇਹ ਹੈ ਬਖਸ਼ਿਸ਼, ਇਸ਼ਾਰਾ ਸਮਝਿਓ, ਇਹ ਤਾਂ ਗੁਰੂ ਨਾਨਕ ਦੀ ਉਂਗਲੀ ਦੀ ਗੱਲ ਹੈ। ਗੁਰੂ ਨਾਨਕ ਦੇ ਪਿਆਰੇ ਚਾਹੁਣ ਤਾਂ ਇੱਕ ਦਾ ਕੀ ਲੱਖਾਂ ਦਾ ਲੇਖਾ ਪੜਵਾ ਸਕਦੇ ਹਨ। ਵਾਹਿਗੁਰੂ ਜੀ ਕਾ।